ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਪੰਜਾਬ ਸਰਕਾਰ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਆ ਕਿ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਂਗੇ, ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵੀ ਚਲਾਈ ਜਾ ਰਹੀ ਏ, ਤਾਂ ਇਸ ਸਮੇਂ ਮੈਨੂੰ ਉਹਨਾਂ ਜੁਝਾਰੂ ਸਿੰਘਾਂ ਦੀ ਯਾਦ ਆ ਰਹੀ ਏ ਜਿਨ੍ਹਾਂ ਨੇ ਗੁਰੂਆਂ, ਸੂਰਬੀਰਾਂ ਤੇ ਸ਼ਹੀਦਾਂ ਦੀ ਇਸ ਧਰਤੀ ਦੇ ਉੱਤੇ ਰੱਤੀ ਭਰ ਵੀ ਨਸ਼ਾ ਨਹੀਂ ਸੀ ਵਿਕਣ ਦਿੱਤਾ। ਡੀਜੀਪੀ ਸ਼ਸ਼ੀਕਾਂਤ ਵਰਗਿਆਂ ਨੇ ਵੀ ਆਪਣੇ ਬਿਆਨ ਦੇ ਵਿੱਚ ਇਹ ਗੱਲ ਆਖੀ ਏ ਕਿ ਖਾਲਿਸਤਾਨੀ ਜੁਝਾਰੂ ਸੂਰਮਿਆਂ ਨੇ ਜਦੋਂ ਹਥਿਆਰਬੰਦ ਹੋ ਕੇ ਪੰਜਾਬ ਦੀ ਧਰਤੀ ਦੇ ਉੱਤੇ ਖਾਲਿਸਤਾਨ ਦੀ ਆਜ਼ਾਦੀ ਦੇ ਲਈ ਵਿਚਰ ਰਹੇ ਸਨ, ਤਾਂ ਉਹਨਾਂ ਜੁਝਾਰੂ ਸਿੰਘਾਂ ਨੇ, ਕੌਮ ਦੇ ਸੂਰਬੀਰ ਯੋਧਿਆਂ ਨੇ ਨਿੱਕਾ ਜਿੰਨਾ ਵੀ, ਰੱਤੀ ਭਰ ਵੀ ਕਿਸੇ ਪਿੰਡ ਵਿੱਚ, ਕਿਸੇ ਸ਼ਹਿਰ ਵਿੱਚ, ਕਿਸੇ ਨਗਰ ਵਿੱਚ ਕੋਈ ਨਸ਼ਾ ਨਹੀਂ ਸੀ ਵਿਕਣ ਦਿੱਤਾ। ਪਰ ਹਕੂਮਤ ਨੇ ਉਹਨਾਂ ਸਾਰੇ ਜੁਝਾਰੂ ਸਿੰਘਾਂ ਨੂੰ, ਉਹਨਾਂ ਗੁਰੂ ਕੇ ਲਾਲਾਂ ਨੂੰ ਅੱਤਵਾਦੀ, ਵੱਖਵਾਦੀ, ਦਹਿਸ਼ਤਗਰਦ, ਪਾਕਿਸਤਾਨ ਦੇ ਪਿੱਠੂ ਅਤੇ ਹੋਰ ਕਈ ਤਰ੍ਹਾਂ ਦੇ ਨਾਮ ਦੇ ਕੇ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਕਈਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ, ਕਈਆਂ ਨੂੰ ਹੋਰ ਢੰਗ ਤਰੀਕਿਆਂ ਦੇ ਨਾਲ ਵਹਿਸ਼ੀਆਨਾ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਸੋ ਜੁਝਾਰੂਆਂ ਦੀ ਇਸ ਧਰਤੀ ਨੂੰ ਨਚਾਰਾਂ ਦੀ ਧਰਤੀ ਜਾਂ ਨਸ਼ੇ ਕਰਨ ਵਾਲਿਆਂ ਦੀ ਧਰਤੀ ਵੀ ਭਾਰਤੀ ਹਕੂਮਤ ਨੇ, ਇਹਨਾਂ ਸਰਕਾਰੀ ਕਰਿੰਦਿਆਂ ਨੇ, ਇਹਨਾਂ ਅਫਸਰਾਂ ਨੇ, ਇਹਨਾਂ ਸਿਆਸੀ ਆਗੂਆਂ ਨੇ ਹੀ ਜਿਹੜਾ ਆ ਉਹ ਬਣਾਇਆ ਸੀ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਸੀ, ਜਿਨ੍ਹਾਂ ਦੀਆਂ ਤਕਰੀਰਾਂ ਸੁਣ ਕੇ, ਜਿਨ੍ਹਾਂ ਦੇ ਪ੍ਰਭਾਵਸ਼ਾਲੀ ਬਚਨ ਸੁਣ ਕੇ ਨੌਜਵਾਨ ਪਤਿਤਪੁਣਾ ਤਿਆਗ ਦਿੰਦੇ ਸੀ, ਨਸ਼ੇ ਤਿਆਗ ਦਿੰਦੇ ਸੀ ਅਤੇ ਅੰਮ੍ਰਿਤਧਾਰੀ ਹੋ ਕੇ ਤੇ ਕੌਮ ਦੀ ਆਜ਼ਾਦੀ ਦੇ ਲਈ ਜੂਝਦੇ ਸਨ। ਸੋ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੀ ਸਰਕਾਰਾਂ ਦੇ ਵੱਲੋਂ, ਕਾਂਗਰਸੀ ਹਕੂਮਤ ਦੇ ਵੱਲੋਂ, ਭਾਜਪਾਈਆਂ ਦੇ ਵੱਲੋਂ, ਅਖੌਤੀ ਅਕਾਲੀਆਂ ਦੇ ਵੱਲੋਂ ਜਿਹੜਾ ਆ ਭੰਡਿਆ ਗਿਆ ਅਤੇ ਜੂਨ ਉੱਨੀ ਸੌ ਚੁਰਾਸੀ ਘੱਲੂਘਾਰਾ ਵਰਤਾ ਕੇ ਤੇ ਸੰਤਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੂੰ ਸਿੱਖ ਕੌਮ ਤੋਂ ਖੋਹ ਲਿਆ ਗਿਆ। ਸਿੱਖ ਕੌਮ ਨੂੰ ਲੀਡਰਲੈਸ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਹੋਈਆਂ। ਇਸ ਤੋਂ ਬਾਅਦ ਦਸ ਸਾਲ ਜੁਝਾਰੂ ਲਹਿਰ ਚੱਲੀ ਤੇ ਸਾਡੇ ਜੁਝਾਰੂ ਸਿੰਘਾਂ ਨੇ ਵੀ ਪੰਜਾਬ ਦੀ ਧਰਤੀ ਨੂੰ ਬਚਾਉਣ ਦੇ ਲਈ ਇੱਥੇ ਰੱਤੀ ਭਰ ਵੀ ਜਿਹੜਾ ਨਸ਼ਾ ਆ ਉਹ ਨਹੀਂ ਸੀ ਵਿਕਣ ਦਿੱਤਾ। ਪਰ ਜਦੋਂ ਜੁਝਾਰੂ ਸਿੰਘਾਂ ਨੂੰ ਅੰਨ੍ਹੀ ਤਾਕਤ ਵਰਤ ਕੇ ਭਾਰਤੀ ਹਕੂਮਤ ਨੇ ਖਤਮ ਕਰ ਦਿੱਤਾ, ਤਾਂ ਫਿਰ ਇਹਨਾਂ ਜੁਝਾਰੂਆਂ ਦੀ ਧਰਤੀ ਨੂੰ ਨਸ਼ਿਆਂ ਦੇ ਨਾਲ ਜਿਹੜਾ ਆ ਉਹ ਰੰਗ ਦਿੱਤਾ। ਪੰਜ ਦਰਿਆਵਾਂ ਦੀ ਧਰਤੀ ਦੇ ਉੱਤੇ ਛੇਵਾਂ ਦਰਿਆ ਨਸ਼ਿਆਂ ਦਾ ਸਰਕਾਰ ਨੇ ਜਿਹੜਾ ਆ ਚਲਾ ਦਿੱਤਾ। ਜੁਝਾਰੂ ਸਿੰਘਾਂ ਦੇ ਵਾਰਸਾਂ ਨੂੰ ਨਸ਼ਈ ਬਣਾਇਆ ਗਿਆ, ਗੈਂਗਸਟਰ ਬਣਾਇਆ ਗਿਆ। ਇੱਕ ਕਿਸਮ ਦੀ ਸਾਡੀ ਜਿਹੜੀ ਨਸਲਕੁਸ਼ੀ ਆ ਉਹ ਕੀਤੀ ਗਈ ਤੇ ਕੀਤੀ ਜਾ ਰਹੀ ਹੈ। ਜਿਵੇਂ ਪਹਿਲਾਂ ਟੈਂਕਾਂ, ਤੋਪਾਂ, ਬੰਬਾਂ, ਮਸ਼ੀਨ ਗੰਨਾਂ ਦੇ ਨਾਲ ਸਾਨੂੰ ਸ਼ਹੀਦ ਕੀਤਾ ਗਿਆ, ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਢਾਹਿਆ ਗਿਆ, ਫਿਰ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਗਏ, ਬੇਦੋਸ਼ੇ ਸਿੱਖ ਨੌਜਵਾਨਾਂ ਨੂੰ ਪਿੰਡਾਂ ਵਿੱਚੋਂ, ਘਰਾਂ ਵਿੱਚੋਂ, ਦੁਕਾਨਾਂ ਵਿੱਚੋਂ, ਖੇਤਾਂ ਵਿੱਚੋਂ ਚੁੱਕ ਚੁੱਕ ਕੇ ਸ਼ਹੀਦ ਕੀਤਾ ਗਿਆ। ਅੰਮ੍ਰਿਤਧਾਰੀ ਸਿੱਖਾਂ ਨੂੰ, ਕੇਸਾਧਾਰੀ ਸਿੱਖਾਂ ਨੂੰ, ਜਾਂ ਜਿਹੜੇ ਸਿੱਖ ਨੇ ਆਪਣੇ ਸਿਰ ਦੇ ਉੱਤੇ ਪੀਲਾ, ਨੀਲਾ, ਕਾਲਾ ਪਰਨਾ ਜਾਂ ਦਸਤਾਰ ਸਜਾਈ ਹੁੰਦੀ ਸੀ, ਸੋ ਉਹਨਾਂ ਨੂੰ ਕੇ ਪੀ ਐਸ ਗਿੱਲ ਵਰਗਿਆਂ ਨੇ, ਇਜ਼ਹਾਰ ਆਲਮ ਵਰਗਿਆਂ ਨੇ ਅਤੇ ਅਜੀਤ ਸੰਧੂ ਵਰਗਿਆਂ ਨੇ ਅਤੇ ਹੋਰ ਅਨੇਕਾਂ ਬੁੱਚੜ ਪੁਲਿਸ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ। ਤੇ ਉਸ ਤੋਂ ਬਾਅਦ ਵੀ ਸਾਡੀ ਜਿਹੜੀ ਨਸਲਕੁਸ਼ੀ ਹੈ ਉਹ ਰੁਕੀ ਨਹੀਂ। ਕਿਤੇ ਲੁਕਵੇਂ ਰੂਪ ਵਿੱਚ ਨਸਲਕੁਸ਼ੀ, ਕਿਤੇ ਸਿਧਾਂਤਕ ਰੂਪ ਵਿੱਚ ਸਾਡੀ ਨਸਲਕੁਸ਼ੀ, ਤੇ ਅੱਜ ਨਸ਼ਿਆਂ ਰਾਹੀਂ ਵੀ ਜਿਹੜੀ ਸਾਡੀ ਨਸਲਕੁਸ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਥੋੜ੍ਹੇ ਦਿਨ ਪਹਿਲਾਂ ਦੀ ਖਬਰ ਸੀ ਕਿ ਇੱਕ ਮਾਂ ਦੇ ਛੇ ਪੁੱਤ ਤੇ ਛੇ ਦੇ ਛੇ ਹੀ ਨਸ਼ਿਆਂ ਦੇ ਨਾਲ ਜਿਹੜੇ ਆ ਉਹ ਮਾਰੇ ਗਏ, ਨਸ਼ਿਆਂ ਦੀ ਜਿਹੜੇ ਭੇਟ ਆ ਉਹ ਚੜ੍ਹ ਗਏ। ਮੈਂ ਕਿਸੇ ਵੇਲੇ ਸੋਚਦਾ ਹੁੰਦਾ ਆ ਕਿ ਜਿਹੜੇ ਸਾਡੇ ਜੁਝਾਰੂ ਸਿੰਘ ਕੌਮ ਦੀ ਆਜ਼ਾਦੀ ਦੇ ਲਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ, ਗੁਰਧਾਮਾਂ ਦੀ ਪਵਿੱਤਰਤਾ ਦੀ ਰਾਖੀ ਦੇ ਲਈ, ਬਾਣੀ ਬਾਣੇ ਦੀ ਸਲਾਮਤੀ ਦੇ ਲਈ, ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਾਖੀ ਦੇ ਲਈ ਸ਼ਹੀਦ ਹੋ ਗਏ, ਜੂਝਦੇ ਹੋਏ, ਉਹ ਤਾਂ ਕੌਮ ਦੇ ਲੇਖੇ ਲੱਗ ਗਏ। ਪਰ ਅੱਜ ਜਿਹੜੀ ਸਾਡੀ ਨਸ਼ਿਆਂ ਰਾਹੀਂ ਨਸਲਕੁਸ਼ੀ ਕੀਤੀ ਜਾ ਰਹੀ ਹੈ, ਸਾਡੇ ਨੌਜਵਾਨਾਂ ਨੂੰ ਸਾਡੇ ਤੋਂ ਖੋਹਿਆ ਜਾ ਰਿਹਾ ਹੈ, ਗੈਂਗਸਟਰ ਬਣਾ ਕੇ, ਉਹਨਾਂ ਨੂੰ ਨਸ਼ਈ ਬਣਾ ਕੇ, ਇਹ ਸਾਡੇ ਜਿਹੜੇ ਨੌਜਵਾਨ ਆ ਉਹ ਕਿਹੜੇ ਲੇਖੇ ਲੱਗਣਗੇ? ਸਰਕਾਰਾਂ ਦੀਆਂ ਨੀਤੀਆਂ ਨੂੰ ਸਮਝਣ ਦੀ ਜਿਹੜੀ ਲੋੜ ਆ। ਅੱਜ ਜਿਹੜਾ ਵੀ ਕੋਈ ਨੌਜਵਾਨ ਅੰਮ੍ਰਿਤ ਸੰਚਾਰ ਦੀ ਗੱਲ ਕਰਦਾ ਆ, ਨਸ਼ੇ ਛੁਡਾਉਣ ਦੀ ਜਿਹੜੀ ਗੱਲ ਆ ਉਹ ਕਰਦਾ ਆ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰਦਾ ਆ, ਆਪਣੇ ਸ਼ਹੀਦਾਂ ਦੀ ਗੱਲ ਕਰਦਾ ਆ, ਤੇ ਉਹਨਾਂ ਨੌਜਵਾਨਾਂ ਨੂੰ ਥਾਣਿਆਂ ਦੇ ਵਿੱਚ ਬੁਲਾਇਆ ਜਾਂਦਾ ਆ। ਏਜੰਸੀਆਂ ਵੱਲੋਂ ਵਾਰ-ਵਾਰ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾਂਦੀ ਹੈ। ਮੈਨੂੰ ਖੁਦ ਸਰਕਾਰ ਦੇ ਵੱਲੋਂ ਕਈ ਵਾਰੀ ਨਿਸ਼ਾਨਾ ਬਣਾਇਆ ਗਿਆ ਅਤੇ ਵਾਰ-ਵਾਰ ਥਾਣਿਆਂ ਦੇ ਵਿੱਚ ਖੱਜਲ ਖੁਆਰ ਕੀਤਾ ਜਾਂਦਾ ਆ। ਕਿਉਂ? ਕਿਉਂਕਿ ਮੈਂ ਇੱਕ ਬਾਣੀ ਬਾਣੇ ਦਾ ਧਾਰਨੀ ਗੁਰਸਿੱਖ ਹਾਂ ਤੇ ਮੇਰੇ ਵਾਂਗ ਹੀ ਹੋਰ ਅਨੇਕਾਂ ਗੁਰਸਿੱਖਾਂ ਦੇ ਨਾਲ ਜਿਹੜਾ ਆ ਅਜਿਹਾ ਵਿਹਾਰ, ਅਜਿਹਾ ਜਿਹੜਾ ਵਰਤਾਓ ਆ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਆ, ਤਾਂ ਜੋ ਸਾਡੇ ਜਿਹੜੇ ਨੌਜਵਾਨ ਆ ਉਹ ਡਰ ਜਾਣ, ਉਹ ਝੁਕ ਜਾਣ, ਉਹ ਲਿਫ ਜਾਣ। ਸਰਕਾਰ ਨੂੰ ਸਾਡੇ ਸਿੱਖੀ ਸਰੂਪ ਤੋਂ ਜਿਹੜਾ ਆ ਉਹ ਖਤਰਾ ਆ। ਸਰਕਾਰ ਨਹੀਂ ਚਾਹੁੰਦੀ ਕਿ ਨੌਜਵਾਨ ਬਾਣੀ ਬਾਣੇ ਦੇ ਧਾਰਨੀ ਹੋਣ, ਉਹ ਸਿੱਖੀ ਸਰੂਪ ਧਾਰਨ ਕਰਨ। ਸਰਕਾਰ ਤਾਂ ਨਸ਼ਿਆਂ ਰਾਹੀਂ ਸਾਨੂੰ ਜਿਹੜਾ ਆ ਉਹ ਮਾਰਨਾ ਚਾਹੁੰਦੀ ਹੈ। ਸਰਕਾਰ ਸਾਡੀ ਅਣਖ, ਗੈਰਤ, ਸਵੈਮਾਨ ਨੂੰ ਜਿਹੜਾ ਆ ਉਹ ਰੋਲਣਾ ਚਾਹੁੰਦੀ ਏ। ਸਰਕਾਰ ਨੇ ਆ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਹੋਏ ਆ, ਪਤਿਤ ਪੁਣੇ ਦੇ ਵਿੱਚ ਫਸ ਚੁੱਕੇ ਹੋਏ ਆ, ਕਿ ਸਰਕਾਰ ਨੇ ਕਦੇ ਇਹਨਾਂ ਨੂੰ ਵੀ ਬਿਠਾ ਕੇ ਸਮਝਾਉਣ ਦੀ ਜਾਂ ਇਹਨਾਂ ਨੂੰ ਡਰਾਉਣ ਦੀ ਕਦੀ ਕੋਸ਼ਿਸ਼ ਕੀਤੀ ਹੈ? ਨਹੀਂ। ਸਰਕਾਰ ਸਿਰਫ ਇੱਕ ਫੋਕੇ ਦਾਅਵੇ ਜ਼ਰੂਰ ਕਰਦੀ ਏ ਕਿ ਪੰਜਾਬ ਨੂੰ ਨਸ਼ਿਆਂ ਦੀ ਧਰਤੀ ਤੋਂ ਮੁਕਤ ਕਰਾਂਗੇ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਝਾੜੂ ਵਾਲਿਆਂ ਦੀ ਸਰਕਾਰ ਹੋਵੇ, ਕਾਂਗਰਸੀਆਂ ਦੀ ਹੋਵੇ, ਬਾਦਲਕਿਆਂ ਦੀ ਹੋਵੇ ਜਾਂ ਕਿਸੇ ਹੋਰ ਦੀ ਕਿਸੇ ਹੋਵੇ।
ਇਹ ਸਾਰੇ ਦੇ ਸਾਰੇ ਸਿੱਖ ਕੌਮ ਨੂੰ ਇੱਕ ਜੋਕਾਂ ਜਿਹੜੀਆਂ ਆ ਉਹ ਚਿੰਬੜੀਆਂ ਹੋਈਆਂ ਆ ਤੇ ਪੰਜਾਬ ਨੂੰ ਨੇਸਤੋ ਨਾਬੂਦ ਕਰਨਾ ਚਾਹੁੰਦੇ ਆ, ਪੰਜਾਬ ਨੂੰ ਖੋਖਲਾ ਕਰਨਾ ਚਾਹੁੰਦੇ ਆ, ਪੰਜਾਬ ਨੂੰ ਜਿਹੜਾ ਖਤਮ ਆ ਉਹ ਕਰਨਾ ਚਾਹੁੰਦੇ ਆ। ਸੋ ਇਸ ਮਾਹੌਲ ਦੇ ਵਿੱਚ ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਗੈਂਗਸਟਰ ਬਣ ਕੇ ਜਾਂ ਨਸ਼ਈ ਬਣ ਕੇ ਆਪਣਾ ਜਿਹੜਾ ਜੀਵਨ ਆ ਉਹ ਖਤਮ ਨਾ ਕਰੋ, ਸਗੋਂ ਤੁਸੀਂ ਅੰਮ੍ਰਿਤਧਾਰੀ ਬਣ ਕੇ, ਕੇਸਾਧਾਰੀ ਬਣ ਕੇ, ਸ਼ਸਤਰਧਾਰੀ ਬਣ ਕੇ ਸਿੱਖੀ ਸਰੂਪ ਦੇ ਵਿੱਚ ਆ ਕੇ ਤੇ ਆਪਣੇ ਕੌਮ ਆਪਣੀ ਕੌਮ ਦੀਆਂ, ਆਪਣੇ ਪੰਜਾਬ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਕਰੋ, ਆਪਣੀ ਕੌਮ ਨੂੰ ਬਚਾਓ, ਆਪਣੀ ਕੌਮ ਦੇ ਭਵਿੱਖ ਨੂੰ ਸੁਰੱਖਿਅਤ ਕਰੋ, ਆਪਣੇ ਪਰਿਵਾਰਾਂ ਨੂੰ ਜਿਹੜਾ ਆ ਉਹ ਬਚਾਓ। ਸੋ ਸਰਕਾਰਾਂ ਦੇ ਜਾਲ ਦੇ ਵਿੱਚ ਜਿਹੜਾ ਆ ਉਹ ਨਾ ਫਸੋ। ਸਰਕਾਰਾਂ ਇਹ ਦਾਅਵੇ ਤਾਂ ਕਰ ਰਹੀਆਂ ਆ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਿਆਂਗੇ, ਪਰ ਅਖਬਾਰਾਂ ਪੜ੍ਹ ਕੇ ਦੇਖੋ, ਹਰ ਰੋਜ਼ ਨੌਜਵਾਨ ਨਸ਼ਿਆਂ ਦੇ ਨਾਲ ਜਿਹੜਾ ਆ ਉਹ ਮਰ ਰਹੇ ਆ। ਸੋ ਸਰਕਾਰਾਂ ਦੀ ਮਸ਼ਹੂਰੀ ਜ਼ਿਆਦਾ ਆ, ਪਰ ਕੰਮ ਜਿਹੜਾ ਆ ਉਹ ਸਿਰਫ ਦਿਖਾਉਣ ਦੇ ਮਾਤਰ ਹੀ ਆ। ਅਸਲ ਦੇ ਵਿੱਚ ਧੜੱਲੇ ਦੇ ਨਾਲ ਜਿਹੜਾ ਨਸ਼ਾ ਵਿਕ ਰਿਹਾ ਆ। ਪਹਿਲਾਂ ਵੀ ਖਾਕੀ ਵਰਦੀ ਵਾਲਿਆਂ ਦੀ ਆੜ ਹੇਠ ਜਾਂ ਖਾਕੀ ਵਰਦੀ ਵਾਲਿਆਂ ਦੀ ਸ਼ਹਿ ਹੇਠ, ਆਗੂਆਂ ਦੀ ਸ਼ਹਿ ਹੇਠ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਨਸ਼ਾ ਉਹ ਆਇਆ। ਇਹ ਵੀ ਦਾਅਵੇ ਕੀਤੇ ਜਾਂਦੇ ਆ ਕਿ ਨਸ਼ਾ ਬਾਰਡਰ ਪਾਰ ਤੋਂ ਆ ਰਿਹਾ, ਕੋਈ ਕਹਿੰਦਾ ਕਿ ਪਾਕਿਸਤਾਨ ਤੋਂ ਆ ਰਿਹਾ ਆ, ਕੋਈ ਕਿਸੇ ਹੋਰ ਪਾਸਿਓਂ, ਪਰ ਸਾਨੂੰ ਪਤਾ ਆ ਕਿ ਇਹ ਨਸ਼ਾ ਕਿੱਧਰੋਂ ਆ ਰਿਹਾ ਆ, ਸਟੇਟ ਦਾ ਇਹਦੇ ਪਿੱਛੇ ਕੀ ਹੱਥ ਆ, ਕਿੱਧਰੋਂ ਦਿੱਲੀ ਵਾਲੇ ਪਾਸਿਓਂ ਜਿਹੜਾ ਨਸ਼ਾ ਲਿਆ ਕੇ ਤੇ ਪੰਜਾਬ ਨੂੰ ਜਿਹੜਾ ਆ ਉਜਾੜਿਆ ਜਾ ਰਿਹਾ ਆ। ਖਾੜਕੂਵਾਦ ਨੂੰ ਖਤਮ ਕਰਨ ਦੇ ਨਾਂ ਹੇਠ ਅੰਨ੍ਹੀ ਜਿਹੜੀ ਤਾਕਤ ਆ ਉਹ ਵਰਤੀ ਗਈ ਸਰਕਾਰਾਂ ਦੇ ਵੱਲੋਂ, ਤੇ ਹੁਣ ਨਸ਼ਿਆਂ ਰਾਹੀਂ ਜਿਹੜੀ ਕੌਮ ਦੀ ਜਿਹੜੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਕਿਸੇ ਸਰਕਾਰ ਨੇ, ਕਿਸੇ ਝਾੜੂ ਵਾਲਿਆਂ ਨੇ, ਕਿਸੇ ਕਾਂਗਰਸੀਆਂ ਨੇ, ਕਿਸੇ ਭਾਜਪਾਈਆਂ ਨੇ, ਕਿਸੇ ਬਾਦਲਕਿਆਂ ਨੇ ਜਾਂ ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਨੇ ਵੀ ਨੌਜਵਾਨਾਂ ਨੂੰ ਨਹੀਂ ਬਚਾਉਣਾ। ਨੌਜਵਾਨਾਂ ਨੂੰ ਖੁਦ ਹੀ ਜਿਹੜਾ ਹੰਭਲਾ ਆ ਉਹ ਮਾਰਨਾ ਪੈਣਾ ਆ। ਸੋ ਸੁਹਿਰਦ ਸੰਪਰਦਾਵਾਂ, ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ ਆ। ਨੌਜਵਾਨਾਂ ਨੂੰ ਜਿਹੜਾ ਜਾਗਰੂਕ ਆ ਉਹ ਕਰਨਾ ਚਾਹੀਦਾ ਆ। ਸੋ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਆ ਕਿ ਉਹ ਕੌਮ ਨੂੰ ਜਾਗਰੂਕ ਕਰਨ। ਸੋ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਨਾਲ ਕਰਨੀਆਂ ਸੀ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਆ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਨਸ਼ੇ ਛੁਡਾਉਣ ਦੀ ਗੱਲ ਕੀਤੀ ਸੀ ਤੇ ਸਰਕਾਰ ਨੇ ਐਨ ਐਸ ਏ ਲਾ ਕੇ ਤੇ ਜੇਲ੍ਹ ਦੇ ਵਿੱਚ ਜਿਹੜਾ ਨਜ਼ਰਬੰਦ ਆ ਉਹ ਕੀਤਾ ਹੋਇਆ ਆ। ਸਰਕਾਰ ਨਹੀਂ ਚਾਹੁੰਦੀ ਕਿ ਨਸ਼ਾ ਜਿਹੜਾ ਆ ਖਤਮ ਹੋਵੇ। ਨਸ਼ਿਆਂ ਦੇ ਸਿਰ ਤੇ, ਸ਼ਰਾਬਾਂ ਦੇ ਸਿਰ ਦੇ ਉੱਤੇ, ਗੈਂਗਸਟਰਾਂ ਦੇ ਸਿਰ ਉੱਤੇ ਇਹਨਾਂ ਸਰਕਾਰਾਂ ਦੀਆਂ ਜਿਹੜੀਆਂ ਹਕੂਮਤਾਂ ਆ, ਸਿਆਸੀ ਆਗੂਆਂ ਦੀਆਂ ਸਰਕਾਰਾਂ ਜਿਹੜੀਆਂ ਆ ਉਹ ਚੱਲ ਰਹੀਆਂ ਆ। ਸੋ ਨੌਜਵਾਨੋ ਸਮਝੋ, ਇਹਨਾਂ ਦੇ ਜਾਲ ਵਿੱਚ ਨਾ ਫਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।